ਬਹੁਤ ਬੁਰਾ ਹਾਲ ਹੋਇਆ। ਚੱਲ ਜਾਤੇ ਨਿਆਣੇ ਛੁੱਟੀ ਹੋਣੀ, ਮੈਂ ਜਾ ਆਵਾਂ ਫਿਰ।
ਹਾਂ।
ਹਾਂ।
ਭੈਣ ਤੁਰੀ ਜਾਂਦੀ ਸਵੇਰੇ ਸਵੇਰੇ ਫੇਰ।
ਇਹ ਅੱਜ ਸਵੇਰੇ ਫੇਰ ਬੈਗ ਚੱਕਿਆ, ਮੈਨੂੰ ਲੱਗਦਾ ਅੱਜ ਫੇਰ ਸੁੱਖ ਨਹੀਂ। ਇਹ ਸਵੇਰੇ ਸਵੇਰੇ ਕਿੱਦਾਂ ਅੱਜ? ਚਲ ਦੇਖਦੇ ਹਾਂ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਹੋਰ ਕਿੱਦਾਂ, ਠੀਕ ਆ?
ਹੋਰ ਠੀਕ ਠਾਕ।
ਪਾਣੀ ਦਾ ਪਤਾ ਨਾ।
ਹੋਰ?
ਵਧੀਆ।
ਕਿਵੇਂ, ਸੁੱਖ ਸਾਂਦ ਤਾਂ ਹੈ?
ਬਸ ਠੀਕ ਹੀ ਆ।
ਕੁੜੀਏ, ਤੂੰ ਫੋਨ ਵੀ ਨਹੀਂ ਕੀਤਾ।
ਬਸ ਭਾਜੀ, ਫੋਨ ਤਾਂ ਕਰਨ ਦਾ।
ਦੱਸ ਦਿੰਦੇ, ਮੈਂ ਲੈ ਆਂਦਾ, ਉਹ ਨਿਆਣੇ ਨੂੰ ਛੱਡ ਕੇ ਆਇਆ ਮੈਂ ਆਂਦਾ, ਤੂੰ ਦੱਸ ਦਿੰਦੀ ਤਾਂ ਲੈ ਜਾਂਦਾ ਮੈਂ।
ਕੋਈ ਨਹੀਂ, ਮੈਂ ਆਟੋ ਆ ਗਈ, ਆਟੋ ਆਉਂਦੀ ਆ, ਮੈਂ ਉੱਥੋਂ ਆ ਗਈ।
ਸੁੱਖ ਸਵੀਲੀ ਵੀ ਆਈ ਆ ਸਵੇਰੇ ਸਵੇਰੇ।
ਬਸ ਤੁਹਾਨੂੰ ਪਤਾ ਹੀ ਆ ਭਾਜੀ, ਸੁੱਖ ਸਵੇਲੀ ਕਿੱਥੋਂ।
ਫੇਰ ਅੱਜ ਕੁਛ ਹੋਇਆ?
ਫੇਰ ਕਲੇਸ਼?
ਹੋਰ।
ਦੱਸ ਕੁੜੀਏ, ਏਦਾਂ ਕਿੱਦਾਂ ਘਰ ਵਸੂ ਤੁਹਾਡਾ?
ਹੁਣ ਮੈਂ ਭਾਜੀ ਕੀ ਕਰ ਸਕਦੀ ਇਹਦੇ ਵਿੱਚ, ਜੋ ਹਟਦਾ ਹੀ ਨਹੀਂ ਕਲੇਸ਼ ਕਰਨ ਤੋਂ।
ਕਲੇਸ਼ ਪਤਾ ਨਹੀਂ ਤੁਹਾਡੇ, ਸਾਨੂੰ ਤਾਂ ਪਤਾ ਨਹੀਂ ਕਾਹਦਾ ਕਲੇਸ਼ ਕਰੀ ਰੱਖਦੇ ਤੁਸੀਂ ਤੀਏ ਦਿਨ। ਦੋ ਤਿੰਨ ਵਾਰੀ ਅੱਗੇ ਤੈਨੂੰ ਮਸੀ ਦਾ ਸਰਪੰਚ ਨਾਂ ਦੇ ਪੰਚਾਇਤ ਦੇ ਥਰੂ ਭੇਜਿਆ। ਹਲੇ ਕੱਲ੍ਹ ਸਰਪੰਚ ਮੈਨੂੰ ਪੁੱਛਦਾ ਸੀ, ਕਹਿੰਦਾ ਕਿੱਦਾਂ ਕੁੜੀ? ਮੈਂ ਕਿਹਾ ਹੁਣ ਤਾਂ ਸਹੀ ਆ, ਠੀਕ ਵਾ, ਬੜੀ ਵਧੀਆ, ਆਪਣੇ ਘਰ ਹੱਸਦੇ ਖੇਡਦੇ। ਦੱਸ ਕੀ ਕਰੀਏ ਹੁਣ?
ਥੋੜਾ ਕੁ ਚਿਰ ਹੀ ਕੱਢਦੇ ਆ ਇਹ, ਫੇਰ ਉਹੀ ਹਾਲ ਲੜਾਈ। ਹੁਣ ਕੀ ਹੋਇਆ ਸੀ?
ਬਸ ਤੁਸੀਂ ਪੁੱਛੋ ਹੀ ਨਾ ਭਾਬੀ।
ਦੱਸ।
ਕੀ ਕਰੀਏ ਹੁਣ?
ਕਮਾਲ ਕਰਤੀ। ਤੂੰ ਕਰਦਾ ਗੱਲ ਐਤਕੀ ਇੱਧਰ ਜਿਹੜਾ ਉਹਨਾਂ ਨਾਲ ਚੰਗੀ ਤਰ੍ਹਾਂ ਗੱਲ ਕਰਦੇ ਆ। ਇੱਕ ਤੀਏ ਦਿਨ ਦੇ ਤੀਏ ਦਿਨ ਛਿੰਝ ਪਾਈ ਰੱਖਦੇ ਤੀਏ ਦਿਨ। ਨਿਆਣੇ ਤੁਹਾਡੇ ਸਕੂਲੇ ਜਾਣ ਲੱਗ ਪਏ, ਮਾੜੀ ਮੋਟੀ ਸੰਗ ਕਰ।
ਆਹੋ, ਹੋਵੇ ਗੱਲ ਤਾਂ।
ਫੇਰ ਲੜ ਪਿਆ?
ਹੋਰ ਫੇਰ ਲੜ ਪਿਆ ਹੁਣ।
ਚਲ ਕੋਈ ਨਹੀਂ, ਮੈਂ ਕਰਦਾ ਗੱਲ। ਫੋਨ ਵੱਜਦਾ।
ਹਾਂ।
ਲੈ, ਉਹਦਾ ਹੀ ਆ।
ਦੱਸ, ਹੁਣ ਮਗਰੇ ਫੋਨ ਵੀ ਕਰਨ ਲੱਗ ਪਿਆ।
ਪਹਿਲਾਂ ਕਰਦਾ ਗੱਲ ਇਹਦੇ ਨਾਲ। ਹੈਲੋ।
ਹਾਂਜੀ ਭਾਜੀ।
ਕਿੱਦਾਂ ਹਾਲ ਚਾਲ?
ਠੀਕ ਹੈ ਜੀ, ਕਿੱਦਾਂ ਅਮਰਜੀਤ ਪਹੁੰਚ ਗਈ ਭਾਜੀ?
ਅਮਰਜੀਤ ਤਾਂ ਪਹੁੰਚ ਗਈ।
ਹਾਂਜੀ।
ਉਹ ਕੀ ਯਾਰ, ਤੁਸੀਂ ਤੀਏ ਦਿਨ ਛਿੰਝ ਪਾਈ ਰੱਖਦੇ ਆ, ਹੈਂ?
ਉਹ ਭਾਜੀ।
ਅੱਗੇ ਦੋ ਤਿੰਨ ਵਾਰੀ ਪੰਚਾਇਤ ਦੇ ਥਰੂ ਭੇਜੀ ਆ, ਮੈਨੂੰ ਲੱਗਦਾ ਹੁਣ ਤੈਨੂੰ ਪਹਿਲਾਂ ਬੁਲਾਵਾਂਗੇ ਬੰਦਾ। ਤੂੰ ਕੀ ਕੰਮ ਫੜਿਆ ਤੀਏ ਦਿਨ ਇਹ?
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ ਭਾਜੀ, ਦੇਖ ਲਓ ਜਿੱਦਾਂ ਤੁਹਾਡਾ ਚਿੱਤ ਕਰਦਾ।
ਚਿੱਤ ਕਰਦਾ, ਮੈਂ ਆਉਣਾ ਕੱਢ ਦਿੰਦੇ ਜਦੋਂ ਤੁਸੀਂ ਦੇਖਦਾ, ਮੁੜ ਕੇ ਆ ਕੇ ਕਹਿੰਦੇ ਤੁਸੀਂ ਤਾਂ ਫੋਨ ਕਰਨ ਲੱਗ ਪੈਂਦੇ ਆ। ਹੁਣ ਨਹੀਂ ਭੇਜਣੀ ਪੰਚਾਇਤ ਪੰਚੂਤ ਲੈ ਕੇ ਨਾ ਆਈਂ ਹੁਣ ਇੱਥੇ, ਤੈਨੂੰ ਮੈਂ ਦੱਸ ਦਿਆਂ।
ਚਲੋ ਠੀਕ ਆ, ਕੋਈ ਨਹੀਂ।
ਪਿੱਛੇ ਤੇਰੀ ਨਾਲੇ ਤੁਹਾਡੇ ਸਰਪੰਚ ਦੀ।
ਤੀਏ ਦਿਨ ਤੁਸੀਂ ਕੰਮ ਫੜਿਆ ਨਹੀਂ, ਹੋਰ ਕੋਈ ਤੁਹਾਨੂੰ ਕੰਮ ਨਹੀਂ?
ਚਲੋ ਕੋਈ ਗੱਲ ਨਹੀਂ, ਇਹਨੂੰ ਵੀ ਮਾੜਾ ਜਿਹਾ ਸਮਝਾਵੋ ਤੁਸੀਂ, ਇਹਨੂੰ ਸਮਝਾਉਂਦੇ ਨਹੀਂ।
ਫੋਨ ਨਾ ਕਰੀਂ ਬਿਲਕੁਲ।
ਕੱਟ ਦਿੱਤਾ।
ਕੁੜੀਏ, ਮੇਰੀ ਗੱਲ ਸੁਣ ਲਾ।
ਹਾਂਜੀ।
ਹੁਣ ਏਦਾਂ ਨਹੀਂ ਭੇਜਣਾ, ਹੁਣ ਕੋਈ ਗੱਲ ਕਰਕੇ ਭੇਜਾਂਗੇ।
ਠੀਕ ਆ ਭਾਜੀ।
ਇਹਨੇ ਨਹੀਂ ਏਦਾਂ ਸੁਧਰਨਾ। ਕਰਦਾ ਮੈਂ ਸਰਪੰਚ ਨਾਲ ਗੱਲ।
ਉਹ ਪਤਾ ਤਾਂ ਲੱਗੇ ਵੀ ਗੱਲ ਕੀ ਹੋਈ ਆ।
ਉਹ ਗੱਲ ਉਹੀ ਅੱਗੇ ਵਾਲੀ ਹੋਣੀ, ਹੋਰ ਕੀ ਹੋਣੀ? ਅੱਗੇ ਕਿਹੜਾ ਪਤਾ ਨਹੀਂ ਆਪਾਂ ਨੂੰ ਇਹਨਾਂ ਦਾ ਕੀ ਹੁੰਦਾ।
ਉਹੀ ਗੱਲਾਂ ਬਸ ਪੁਰਾਣੀਆਂ ਹੀ ਆ ਭਾਬੀ, ਤੁਹਾਨੂੰ ਵੀ ਪਤਾ ਹੀ ਆ। ਕਿਹੜਾ ਕੋਈ ਨਵੀਂ ਗੱਲ ਆ ਹੁਣ ਉਹਨੇ ਕਰਨੀ।
ਕਰਦੇ ਆ ਗੱਲ ਹੁਣ ਸਰਪੰਚ ਨਾਲ, ਪਹਿਲਾਂ ਮੈਂ ਕਰਦਾ ਗੱਲ।
ਇੰਨੀ ਵਾਰ ਅੱਗੇ ਗੱਲ ਕਰ ਲਈ ਆ, ਤਿੰਨ ਚਾਰ ਵਾਰੀ ਪੰਚਾਇਤ ਲੈ ਕੇ ਗਈ ਆ।
ਤੇ ਹੁਣ ਗੱਲ ਤਾਂ ਕਰਨੀ ਪਊਗੀ।
ਨਹੀਂ, ਹੁਣ ਤੁਸੀਂ ਪੰਚਾਇਤ ਛੱਡੋ, ਬਥੇਰੀ ਵਾਰ ਪੰਚਾਇਤ ਦੇਖ ਲਈ ਆ, ਗਾਹਾਂ ਗੱਲ ਕਰੋ ਹੁਣ ਤੁਸੀਂ।
ਮੈਂ ਤਾਂ ਕਹਿੰਦਾ ਸਵੇਰ ਨੂੰ ਦਈਏ ਐਪਲੀਕੇਸ਼ਨ ਤੇ ਉੱਥੇ ਸੱਦ ਦੇ ਨਾਲ ਸਾਰਾ ਟੱਬਰ ਆਊਗਾ ਨਾ।
ਗੇੜੇ ਮਾਰੂਗਾ, ਨਾਲੇ ਪਤਾ ਲੱਗ
ਹਾਂ, ਫੇਰ ਅਕਲ ਆਊਗੀ ਇਹਨੂੰ। ਏਦਾਂ ਨਹੀਂ ਗੱਲ ਬਣਨੀ ਸੀ ਇਹ।
ਭੈਣ, ਤੂੰ ਬੈਠੀ ਰਹਿ ਆਰਾਮ ਨਾਲ, ਹੁਣ ਤੂੰ ਆ ਗਈ ਆ।
ਠੀਕ ਆ।
ਬੋਲਣਾ ਹੁਣ, ਅਸੀਂ ਦੇਖਾਂਗੇ ਕੀ ਕਰਨਾ ਵਾ।
ਠੀਕ ਆ ਭਾਬੀ।
ਕੁੜੀਏ, ਮੇਰੀ ਗੱਲ ਸੁਣ ਲਾ।
ਹਾਂਜੀ।
ਹੁਣ ਇਹ ਨਾ ਹੋਵੇ ਵੀ ਜਦੋਂ ਆਵੇ ਤਾਂ ਉਹ ਤੈਨੂੰ ਮਾੜਾ ਮੋਟਾ ਕਹੇ, ਤੂੰ ਤੇ ਤੁਰ ਪਵੇਂ।
ਆਹੋ, ਤੁਰ ਪਵੇਂ।
ਨਹੀਂ ਨਹੀਂ, ਮੈਂ ਜਾਣਾ ਹੀ ਨਹੀਂ ਹੈਗਾ ਹੁਣ।
ਨਿਆਣਿਆਂ ਨੂੰ 6 ਮਹੀਨੇ ਸਾਂਭੇ, ਨਾਲੇ ਪਤਾ ਲੱਗੇ।
ਹੋਰ ਕੀ।
ਉਹਨਾਂ ਨੂੰ।
ਮੈਂ ਵੀ ਤਾਂ ਹੀ ਛੱਡ ਕੇ ਆਈ ਆ ਹੁਣ ਨਿਆਣੇ, ਆਪੇ ਸਾਂਭੀ ਜਾਵੇ, ਨਾਲੇ ਪਤਾ ਲੱਗੇ।
ਲੈ ਹੋਰ ਕਿਆ?
ਮਹੀਨੇ ਬਾਅਦ ਉਹੀ ਹਾਲ।
ਉਹੀ। ਕੁੜੀਏ, ਮੇਰੀ ਗੱਲ ਸੁਣ ਲਾ।
ਹਾਂਜੀ।
ਹੁਣ ਤੂੰ ਕਿਸੇ ਪਾਸੇ ਜਾਣਾ ਨਹੀਂ।
ਠੀਕ ਆ ਭਾਜੀ।
ਅਸੀਂ ਇੱਥੇ ਮੇਰੀ ਮਾਸੀ ਦੀ ਖਬਰ ਲੈਣ ਜਾਣਾ, ਖਬਰ ਲੈ ਜਾਈਏ ਉੱਥੇ ਥਾਣੇ, ਫੇਰ ਕਈ ਵਾਰੀ ਦੋ ਦਿਨ ਤਿੰਨ ਲਗਾਤਾਰ ਹੀ ਜਾਣਾ ਪੈਂਦਾ।
ਠੀਕ ਆ, ਕੋਈ ਨਹੀਂ, ਤੁਸੀਂ ਜਾਇਓ ਜਿੱਥੇ ਜਾਣਾ ਆ।
ਆਪਾਂ ਜਾਈਏ।
ਏਦਾਂ ਨਹੀਂ ਗੱਲ ਬਣਨੀ।
ਤੂੰ ਤਿਆਰ ਹੋ, ਹੁਣ ਬਹਾਨੇ ਨਾਲ ਆ ਗਈ ਹੈ ਨਾ, ਤਿਆਰ ਹੋ ਆਰਾਮ ਨਾਲ।
ਚਲੋ ਠੀਕ।
ਤੇ ਆਪਾਂ ਜਾ ਕੇ ਤਾਂ ਫੇਰ ਕਰਦੇ ਗੱਲ ਉਹਨਾਂ ਨਾਲ।
ਮੈਂ ਭਾਜੀ ਤੇਰੇ ਤਿਆਰ ਹੁੰਦੇ ਆ। ਅਸੀਂ ਜਾਈਏ, ਜਾਣਾ ਤਾਂ ਸ਼ਾਮ ਨੂੰ ਸੀਗਾ। ਤੂੰ ਏਦਾਂ ਕਰ, ਘੁੱਟ ਕੁ ਚਾਹ ਬਣਾ ਲਾ, ਹੁਣ ਤਾਂ ਆਈ ਗਈ, ਨਾਲੇ ਤੂੰ ਪੀ ਲਈ, ਨਾਲੇ ਅਸੀਂ ਪੀ ਕੇ ਚੱਲ ਜਾਂਗੇ।
ਠੀਕ ਆ ਭਾਬੀ।
ਹੈਂ? ਭਾਂਡੇ ਵੀ ਪਏ ਆ ਚਾਰ ਕੁ, ਉਹ ਵੀ ਮਾਂਜ ਲਈਂ।
ਠੀਕ ਆ।
ਤੇ ਨਿਆਣੇ ਦੁਪਹਿਰ ਨੂੰ ਸਕੂਲੋਂ ਆ ਜਾਣਾ, ਰੋਟੀ ਟੁੱਕ ਦਾ ਕਰ ਲਈਂ।
ਠੀਕ ਆ, ਠੀਕ ਆ ਭਾਬੀ। ਅੱਛਾ, ਹੋ ਜਾਓ ਭਾਬੀ।
ਹਾਂ, ਤੂੰ ਏਦਾਂ ਕਰੀਂ, ਬਾੜੇ ਵੀ ਗੇੜਾ ਮਾਰਦੀ ਰਹੀਂ।
ਠੀਕ ਆ।
ਆਹੋ, ਨਾਲੇ ਮੱਝ ਚੋ ਲਈਂ ਸ਼ਾਮ ਨੂੰ ਟਾਈਮ ਨਾਲ ਹੀ।
ਅੱਛਾ।
ਆਹੋ।
ਦੁੱਧ ਦਿੰਦੀ ਆ ਮੱਝ?
ਹਾਂ, ਦਿੰਦੀ ਆ ਦੁੱਧ, ਥੋੜਾ ਬਹੁਤਾ ਘਰ ਦਾ ਗੁਜ਼ਾਰਾ ਹੋ ਜਾਂਦਾ ਏ, ਦਿੰਦੀ ਆ ਦੁੱਧ।
ਅੱਛਾ।
ਚੋ ਲਈਂ ਮੱਝ ਟਾਈਮ ਨਾਲ, ਹੈਂ।
ਠੀਕ ਆ।
ਆਹੋ।
ਮਾਰਦੀ ਤਾਂ ਨਹੀਂ ਹੈਗੀ ਮੱਝ?
ਨਾ ਨਾ, ਨਹੀਂ ਮਾਰਦੀ, ਉਹ ਨਹੀਂ, ਸਾਊ ਆ।
ਅੱਛਾ।
ਨਹੀਂ ਮਾਰਦੀ ਮੱਝ।
ਠੀਕ ਆ।
ਆਹੋ, ਚੱਲ ਨਿਆਣਿਆਂ ਦਾ ਤਾਂ ਬਹੁਤਾ ਕੰਮ ਨਹੀਂ ਆ, ਉਹਦਾ ਫਿਕਰ ਨਾ ਕਰੀਂ, ਉਹ ਆਪੇ ਹੀ ਕਰ ਲੈਂਦੇ, ਦੇਖ ਲੈਂਦੇ ਆਪਣਾ।
ਠੀਕ ਆ, ਕੋਈ
ਪੜ੍ਹਾਈ ਲਿਖਾਈ ਦੇ ਵੀ ਕਰ ਲੈਂਦੇ ਆ, ਰੋਟੀ ਸਬਜ਼ੀ ਚੱਕ ਖਾ ਲੈਂਦੇ ਆ।
ਠੀਕ ਆ।
ਰੱਖਦੇ ਓਦਾਂ, ਹੈਂ।
ਠੀਕ ਆ ਭਾਬੀ, ਠੀਕ ਆ, ਕੋਈ ਨਹੀਂ।
ਹਾਂ, ਮੈਂ ਤਿਆਰ ਹੋ ਜਾਵਾਂ ਨਾ।
ਆਹੋ, ਜਾਓ ਤੁਸੀਂ ਜਾਓ, ਕੋਈ ਨਹੀਂ।
ਠੀਕ।
ਲੈ, ਮੈਂ ਉੱਥੇ ਸਾਡੀ ਲੜਾਈ ਹੁੰਦੀ ਕੰਮ ਤੋਂ, ਉੱਥੋਂ ਟਲਦੀ ਮੈਂ ਇੱਥੇ ਆਈ ਆ, ਲੜਾਈ ਹੁੰਦੀ ਆ ਸਾਡੀ। ਇਹਨਾਂ ਨੇ ਵੀ ਹੁਣ 36 ਕੰਮ ਗਿਣਾਤੇ। ਚੱਲ, ਕਰਨੇ ਪੈਣੇ ਆ ਹੁਣ ਜਾ ਕੇ। ਇਹਦੀ ਵੀ ਮਾਸੀ ਨੇ ਹੁਣੇ ਬਿਮਾਰ ਹੋਣਾ ਸੀਗਾ, ਤੁਰ ਪਈ ਆ ਖਬਰ ਲੈਣ। ਆ ਮੇਥੇ ਖਨੀ ਬਣਾਣੇ ਆ, ਰੱਖੇ ਹੋਏ ਆ ਧੋ ਕੇ। ਚੱਲ ਬਣਾ ਲੈਂਦੀ ਇਹ, ਪਹਿਲਾਂ ਭਾਂਡੇ ਧੋ ਲਵਾਂ ਚਾਰ ਕੁ।
ਨਹੀਂ, ਭਾਂਡੇ ਤਾਂ ਦੇਖ ਕਿੱਦਾਂ ਲਬੇੜ ਕੇ ਰੱਖੇ ਹੋਏ ਵਾ, ਗੁਣ ਸ਼ੰਖ ਭਰਿਆ ਪਿਆ। ਪਤਾ ਨਹੀਂ ਇਹ ਮੈਨੂੰ ਹੀ ਉਡੀਕਦੇ ਸੀਗੇ ਵੀ ਕੁੜੀ ਆਊਗੀ ਤਾਂ ਧੋਊਗੀ ਭਾਂਡੇ। ਹੱਦ ਹੋਈ ਪਈ ਆ ਦੱਸ। ਚੱਲ ਚੱਲ, ਭਾਂਡੇ ਤਾਂ ਧੋ ਲਏ, ਆ ਬੈਗ ਵੀ ਰੱਖਾਂ ਚੱਕ ਕੇ ਅੰਦਰ। ਵੀ ਲੈ, ਰਜਾਈਆਂ ਦਾ ਵੀ ਖਲਾਰਾ ਵੀ ਨਹੀਂ ਹਜੇ ਚੱਕਿਆ ਹੀ ਨਹੀਂ ਹੈਗਾ। ਪਤਾ ਨਹੀਂ ਕੀ ਕਰਦੀ ਆ ਭਾਬੀ ਸਵੇਰ ਦੀ। ਤਦਣ ਮੈਂ ਤਾਂ ਅੱਗੇ ਥੱਕੀ ਆਈ ਆ ਟੈਂਪੂਆਂ 'ਚ ਧੱਕੇ ਖਾਂਦੀ। ਖਲਾਰਾ ਤਾਂ ਦੇਖ ਕਿੱਦਾਂ ਪਾਇਆ ਹੈ। ਕੰਮ ਪਤਾ ਨਹੀਂ ਭਾਬੀ ਕਰਦੀ ਨਹੀਂ ਹੈਗੀ ਘਰ ਦਾ, ਉੱਦਾਂ ਹੀ ਸਿੱਟ ਕੇ ਚੱਲ ਗਈ ਆ ਸਾਰਾ ਖਲਾਰਾ। ਜਿੱਦਾਂ ਇਹਨਾਂ ਨੂੰ ਪਤਾ ਹੀ ਸੀ ਵੀ ਕੁੜੀ ਨੇ ਆਉਣਾ ਆ ਖਨੀ, ਤਾਂ ਹੀ ਛੱਡ ਗਏ ਪਤਾ ਨਹੀਂ ਮੇਰੇ ਸਿਰ ਤੇ। ਹੋਰ ਦਾਦੇ ਮਾਵੇ। ਦਾਦੇ ਮਾਂ, ਸਾਰਾ ਕੰਮ ਮੈਨੂੰ ਕਰਨਾ ਪੈ ਗਿਆ ਹੁਣ। ਅੱਗ ਲਾਣਾ, ਆਪ ਚੱਲ ਗਏ ਅਗਲੇ ਛੱਡ ਕੇ ਮੇਰੇ ਸਿਰ ਤੇ। ਇਹ ਤਾਂ ਚੰਗੀ ਆਈ, ਇੱਥੇ ਫਸ ਗਈ ਅੱਗ ਲਾਣ। ਇਹ ਤਾਂ ਛਾਨਣ ਵਾਲੀ ਆ ਤੂੜੀ ਦਾਦਣੀ, ਹੁਣ ਇਹ ਵੀ ਮੈਨੂੰ ਛਾਨਣੀ ਪੈਣੀ ਆ। ਹਵਾ ਚੱਲਦੀ ਆ ਸਾਰੀ, ਉੜ ਕੇ ਮੇਰੇ ਤੇ ਪੈਣੀ ਆ ਤੂੜੀ। ਜਦੋਂ ਦੇਖ ਲਓ ਸਾਰਾ ਦਾਦਣਾ ਸਿਆਪਾ ਮੈਨੂੰ ਹੀ ਕਰਨਾ ਪੈਂਦਾ ਅੱਗ ਲਾਣਾ। ਸਾਰਾ ਹੁਣ ਸਿਰ ਮੂੰਹ ਭਰ ਜਾਣਾ ਤੂੜੀ ਦੇ ਨਾਲ। ਉਹ ਲੈ, ਇਹ ਤਾਂ ਉੜੀ ਜਾਂਦੀ ਆ ਤਾਂ ਸਾਰੀ। ਅੱਗ ਲੱਗੇ ਖੜ ਕੇ, ਮੈਂ ਤਾਂ ਮੁੜ ਕੇ ਪਾਉਂਦੀ ਆ। ਹਵਾ ਚੱਲਦੀ ਆ, ਉੜੀ ਜਾਂਦੀ ਆ ਸਾਰੀ ਤੂੜੀ ਤਾਂ ਮੇਰੇ ਤੇ ਪੈਂਦੀ ਉੜ ਉੜ ਕੇ। ਸਾਰੇ ਕੱਪੜੇ ਭਰਦੇ ਆ। ਬਾਅਦ ਚ ਹੀ ਪਾ ਦਿੰਨੀ ਆ ਪੱਠੇ। ਇੱਕ ਆਹ ਵੀ ਅੱਗ ਲਾਣੀ ਰੱਖੀ ਹੋ। ਦੱਸ, ਇਹ ਤੋਂ ਕੀ ਕਰਾਣਾ ਹੈ? ਇਹ ਕਿਹੜਾ ਦੁੱਧ ਦਿੰਦੀ ਆ ਵੀ ਇਹਨੂੰ ਡੰਗ ਵਾਲਿਆਂ ਦੇ ਕੇ ਪਰੇ ਕਰੋ। ਆਹ ਰੱਖਿਆ ਇੱਥੇ ਕੁੱਤਖਾਨਾ ਦਾਦਣ। ਪੱਟ ਇੱਥੇ ਬਹਿਨੀ ਆ ਜਰੀ ਕੁ ਛਾਵੇਂ, ਤਾਂ ਬੁਰਾ ਹਾਲ ਹੋ ਗਿਆ। ਇੱਥੇ ਤਾਂ ਘਰ ਦਾ ਕੰਮ ਕਰਨਾ ਹੁੰਦਾ ਸੀ, ਇੱਥੇ ਹੁਣ ਕਿੰਨਾ ਵੱਧ ਗਿਆ। ਹਾਏ, ਲੱਤਾਂ ਦੁਖਣ ਲੱਗ ਗਈਆਂ। ਹਾਏ, ਮੇਰੇ ਤਾਂ ਲੱਕ ਦਾ ਬੁਰਾ ਹਾਲ ਹੋ ਗਿਆ। ਹਾਏ, ਮੈਂ ਇੰਨਾ ਕਦੇ ਕੰਮ ਕੀਤਾ ਦਾਦਣ ਅੱਗ ਲਾਣਾ। ਇੱਕ ਦਿਨ ਦਾ ਕਹਿ ਕੇ ਗਏ ਸੀਗੇ, 3 ਦਿਨ ਹੋ ਗਏ ਆ, ਹਜੇ ਤੱਕ ਨਹੀਂ ਮੁੜੇ ਹੈਗੇ। ਫੋਨ ਕਰਕੇ ਦੇਖਦੀ ਆ ਮੈਂ ਤਾਂ। ਫਿਰ ਤਾਂ ਬੁਰਾ ਹਾਲ ਹੋ ਗਿਆ ਦਾਦਣ। ਹਾਏ ਹਾਏ, ਆਏ ਨਹੀਂ ਹੈਗੇ ਹਜੇ ਤੱਕ।
ਹੈਲੋ।
ਹੈਲੋ।
ਹੈਲੋ ਭਾਜੀ, ਹਾਂਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਜੀ?
ਹਾਂਜੀ, ਠੀਕ ਆ ਭਾਜੀ।
ਹਾਂਜੀ।
ਤੁਸੀਂ ਆਏ ਨੀ ਹੈਗੇ, ਕਹਿੰਦੇ ਸੀ ਸਾਨੂੰ ਇੱਕ ਦਿਨ ਲੱਗਣਾ ਆ। ਹੁਣ ਤਾਂ ਭਾਜੀ 3 ਦਿਨ ਹੋ ਗਏ, ਤੁਸੀਂ ਕਦੋਂ ਆਉਣਾ ਆ?
ਉਹ ਬਸ ਰਾਜੇ 2 ਕੁ ਦਿਨ ਲੱਗਣੇ। ਉਹ ਏਦਾਂ ਨਾ ਸਾਨੂੰ ਫਿਰ ਇੱਥੇ ਸ਼ਿਮਲੇ ਆਉਣਾ ਪੈ ਗਿਆ, ਇਹਦੇ ਭਰਾ ਨੇ ਆਉਣਾ ਸੀਗਾ। ਉਹ ਸਾਨੂੰ ਵੀ ਫਿਰ ਲਾਲਚ ਹੋ ਗਿਆ ਵੀ ਚੱਲ ਇਹਦੀ ਗੱਡੀ 'ਚ ਅਸੀਂ ਘੁੰਮ ਆਈਏ 2 ਦਿਨ। ਬਸ ਅਸੀਂ ਕੱਲ੍ਹ ਸ਼ਾਮ ਤੱਕ ਆ ਜਾਣਾ। ਬਸ ਤੂੰ ਅੱਜ ਦੀ ਰਾਤ ਤੇ ਕੱਲ੍ਹ ਦੀ ਦਿਹਾੜੀ ਹੋਰ ਕੱਟ ਮੇਰਾ ਰਾਜਾ, ਹੈਂ।
ਨਾ ਭਾਜੀ, ਤੁਸੀਂ ਤਾਂ ਕਹਿੰਦੇ ਸੀ ਅਸੀਂ ਕੱਲ੍ਹ ਨੂੰ ਮੁੜ ਆਉਣਾ, ਹੁਣ
ਨਹੀਂ, ਬਸ ਬਸ, ਸਾਨੂੰ ਤੇਰਾ ਫਿਕਰ ਆ। ਉਹ ਮੈਨੂੰ ਆਇਆ ਸੀ ਉਹਦਾ ਫੋਨ ਬਿੱਟੂ ਦਾ, ਉਹ ਭਾਜੀ ਭੇਜ ਦਿਓ। ਮੈਂ ਕਿਹਾ ਤੈਨੂੰ ਬਣਾਉਣਾ ਪਹਿਲਾਂ ਬੰਦਾ, ਫੇਰ ਭੇਜਾਂਗੇ। ਮੈਂ ਉਹਨੂੰ ਦਬਕਿਆ, ਮੈਂ ਕਿਹਾ ਤੇਰੇ ਨਾਲ ਕਰਦੇ ਆ ਕੇ ਗੱਲ, ਤੇਰੇ ਨਾਲ ਵੀ ਸਾਨੂੰ ਫਿਕਰ ਆ, ਤੇ 2 ਦਿਨ ਹੋਰ ਕੱਟ ਬਸ ਰਾਜੇ।
ਉਹਨਾਂ ਦਾ ਚਲੋ ਬਾਅਦ ਚੋਂ ਗੱਲ ਕਰ ਲਵਾਂਗੇ, ਇੱਥੇ ਘਰੇ ਵੀ ਭਾਜੀ ਔਖਾ, ਮੇਰਾ ਕੱਲੀ ਦਾ ਦਿਲ ਨੀ ਇੱਥੇ ਲੱਗਦਾ।
ਬਸ ਕੋਈ ਨੀ, ਕੋਈ ਨੀ।
ਕਦੋਂ ਆਉਂਗੇ ਫਿਰ ਤੁਸੀਂ?
ਬਸ ਕੱਲ੍ਹ ਸ਼ਾਮ ਤੇ ਹੀ, ਨਹੀਂ ਤਾਂ ਪਰਸੋਂ ਸਵੇਰੇ ਤਾਂ ਪੱਕਾ ਹੀ ਆ।
ਹੈਂ, ਹਜੇ ਹੋਰ ਲੱਗ ਜਾਣੇ ਆ 2 ਦਿਨ?
ਬਸ ਕੋਈ ਨੀ, ਕੋਈ ਨੀ। ਨਿਆਣੇ ਜਾਈ ਜਾਂਦੇ ਨਾ ਸਕੂਲੇ?
ਹਾਂਜੀ, ਨਿਆਣੇ ਤਾਂ ਜਾਂਦੇ ਹੀ ਆ।
ਠੀਕ ਆ, ਠੀਕ ਆ। ਬਸ ਅਸੀਂ ਕੱਲ੍ਹ ਸ਼ਾਮ ਨੂੰ, ਨਹੀਂ ਤਾਂ ਪਰਸੋਂ ਸਵੇਰੇ ਤਾਂ ਪੱਕਾ ਆ ਜਾਣਾ। ਲੈ ਬਸ 2 ਦਿਨ ਹੋਰ ਮੇਰਾ ਬੇਟਾ ਕੱਢ, ਹੈਂ।
ਅੱਛਾ, ਚਲੋ ਠੀਕ ਆ ਫਿਰ।
ਠੀਕ ਆ ਮੇਰੀ ਭੈਣ, ਹੈਂ।
ਛੇਤੀ ਆਉਣ ਦੀ ਕੋਸ਼ਿਸ਼ ਕਰਿਓ।
ਹਾਂ, ਹਾਂ, ਬਸ ਆਏ, ਆਏ।
ਠੀਕ ਆ, ਓਕੇ ਭਾਜੀ। ਲੈ, ਹੁਣ ਕਹਿੰਦੇ ਅਸੀਂ ਸ਼ਿਮਲੇ ਚੱਲ ਗਏ ਘੁੰਮਣ। ਮੇਰਾ ਹੀ ਲਾਹਾ ਇਹਨੇ ਵੀ ਤੱਕਣਾ ਸੀ ਵੀ ਆਈਓ ਆ, ਹੁਣ ਅਸੀਂ ਜਾ ਆਈਏ। ਇੱਕ ਦਿਨ ਦਾ ਕਹਿ ਕੇ ਗਏ ਸੀਗੇ, ਦੱਸ, ਇਹਨੇ ਚੰਗਾ ਮੇਰਾ ਲਾਹਾ ਤੱਕਿਆ ਹੈ। ਮੈਂ ਤਾਂ ਔਖੀ ਹੋਈ ਪਈ ਆ। ਪਸ਼ੂਆਂ ਦਾ ਮੈਂ ਕਦੇ ਕੀਤਾ ਆ? ਬੁਰਾ ਹਾਲ ਹੋ ਗਿਆ ਮੇਰਾ ਤਾਂ ਕੰਮ ਕਰ ਕਰ ਕੇ। ਕਦੇ ਇੱਧਰ ਨੂੰ ਨੱਠ, ਕਦੇ ਉੱਧਰ ਨੂੰ ਨੱਠ। ਚੱਲ ਮਨਾ, ਘਰੇ ਨਿਆਣੇ ਵੀ ਆ ਗਏ ਹੋਣੇ ਆ। ਅੱਬਾ ਅੱਬਾ ਕਰਦੇ ਨਿਆਣੇ ਆਂਦੇ, ਅੱਥਰੇ ਨਿਆਣੇ ਆ। ਇਹਨਾਂ ਨੂੰ ਤਾਂ ਮੈਂ ਕੁਛ ਕਹਿ ਨੀ ਸਕਦੀ ਹੈਗੀ। ਤੇ ਆਪਣਿਆਂ ਦੇ ਤਾਂ ਦੋ ਚਪੇੜਾਂ ਵੀ ਖਿਜੀ ਉਹਨੇ ਮਾਰ ਲੈਂਦੀ ਸੀਗੀ। ਹੁਣ ਇਹਨਾਂ ਨੂੰ ਤਾਂ ਮੈਂ ਕੁਛ ਕਹਿ ਵੀ ਨੀ ਸਕਦੀ ਹੈਗੀ। ਚਲੋ ਮਨਾ, ਇਹ ਕਿਤੇ ਜਾਣ ਕੇ ਤਾਂ ਨੀ ਇਹ ਚੱਲ ਗਏ ਹੈਗੇ ਵੀ ਕੁੜੀ ਮੁੜ ਕੇ ਨਾ ਆਵੇ ਸਾਡੇ ਘਰੇ। ਪਤਾ ਨੀ, ਰੱਬ ਜਾਣੇ ਹੁਣ। ਇੱਕ ਦਿਨ ਦਾ ਕਹਿ ਕੇ ਗਏ ਸੀਗੇ, ਅੱਗੇ ਤਾਂ ਕਦੇ ਐਨੇ ਦਿਨ ਲਾਉਂਦੇ ਨੀ ਹੈਗੇ ਇਹ। ਪਤਾ ਨੀ ਹੁਣ ਦੇਖਦੇ ਆ, ਆਉਂਦੇ ਆ ਤਾਂ ਪਤਾ ਲੱਗੂਗਾ ਫੇਰ। ਲੈ ਤਾਂ ਕਹਿੰਦੇ ਸਾਡੇ ਨਿਆਣੇ ਬਹੁਤ ਚੰਗੇ ਆ, ਆਪਣਾ ਕੰਮ ਆਪ ਕਰਦੇ। ਹਜੇ ਤੱਕ ਇੱਦਾਂ ਖਲਾਰਾ ਪਾ ਕੇ ਗਏ, ਕਿਤੇ ਕੁਛ ਸਿੱਟ ਦਿੱਤਾ, ਕਿਤੇ ਕੁਛ ਸਿੱਟ ਦਿੱਤਾ। ਹਜੇ ਮੈਂ ਹੁਣ ਹਟੀ ਆ ਸਾਰਾ ਖਲਾਰਾ ਚੱਕ ਕੇ। ਅੱਥਰੇ ਨਿਆਣੇ ਆ, ਕਿੱਡੇ ਸਿਰੇ। ਕੋਈ ਚਾਰਜਰ ਕਿਤੇ ਸਿੱਟ ਦਿੱਤਾ ਲਾਹ ਕੇ। ਸਾਰਾ ਸਮਾਨ ਮੈਂ ਰੱਖਿਆ। ਤੂੰ ਵਾਧੂ ਦੀ ਮੇਰੀ ਮੱਤ ਮਾਰੀ ਓ ਆ, ਹੈਂ? ਉੱਥੇ ਇਹ ਸੀਗਾ ਵੀ ਪਸ਼ੂਆਂ ਨੂੰ ਤਾਂ ਨਹੀਂ ਸੀ ਪੱਠੇ ਪਾਣੇ ਪੈਂਦੇ, ਪਤਾ ਨਹੀਂ ਇਹਨੇ ਰੱਖਿਆ ਓ ਆ ਇਹ ਕਿੰਨਾ ਕੁ ਦੁੱਧ ਦਿੰਦੇ ਆ, ਕਿੱਲੋ 2 ਕਿੱਲੋ ਦੁੱਧ, ਇਹਨਾਂ ਤੋਂ ਮੁੱਲ ਨਹੀਂ ਲੈ ਹੁੰਦਾ। ਚੱਲ ਪਰੇ ਹੋ, ਤੂੰ ਵਾਧੂ ਦੀ ਮੱਤ ਮਾਰੀ ਓ ਆ ਮੇਰੀ।
ਨਹੀਂ ਭਾਬੀ, ਤੁਸੀਂ ਇੱਕ ਦਿਨ ਦਾ ਕਹਿ ਕੇ ਗਏ ਸੀ, ਤੁਸੀਂ ਤਾਂ ਬੜੇ ਦਿਨ ਲਾ ਆਂਦੇ ਹੈਂ।
ਉਹ ਨਹੀਂ, ਅਸੀਂ ਮਾਸੀ ਦੀ ਖ਼ਬਰ ਤਾਂ ਲੈ ਲਈ ਸੀ। ਅੱਛਾ। ਮੁੜਨ ਲੱਗੇ ਫੇਰ ਸਾਨੂੰ ਤੇਰਾ ਲਾਹਾ ਸੀ ਵੀ ਚੱਲ ਘਰ ਆਈ ਹੋਈ ਆ ਹੁਣ।
ਅੱਛਾ।
ਆਹੋ, ਵੀ ਚੱਲ ਰਹਿਣਾ ਤਾਂ ਹੈਗਾ ਹੀ ਆ ਤੂੰ। ਫੇਰ ਇਹ ਕਹਿੰਦੇ ਆਪਾਂ ਸ਼ਿਮਲੇ ਚੱਲਦੇ ਆਂ। ਫੇਰ ਉੱਧਰ ਨੂੰ ਚਲੇ ਗਏ ਅਸੀਂ।
ਅੱਛਾ।
ਵੀ ਸ਼ਿਮਲੇ ਰੌਣਕਾਂ ਬਹੁਤ ਆ ਸ਼ਿਮਲੇ 'ਚ।
ਅੱਛਾ।
ਬਹੁਤ ਰੌਣਕਾਂ। ਇਹ ਤਾਂ ਹਜੇ ਕਹਿੰਦੇ ਸੀ ਹੋਰ ਦੋ ਦਿਨ ਲਾ ਲੈਨੇ ਆਂ। ਮੈਂ ਹੀ ਕਿਹਾ, ਮੈਂ ਕਿਹਾ ਕੁੜੀ ਆਈ ਹੋਈ ਆ, ਉਹਦਾ ਵੀ ਜਾ ਕੇ ਨਿਬੇੜਾ ਕਰਨਾ, ਚਲੋ ਹੁਣ ਚੱਲਦੇ ਆਂ ਆਪਾਂ।
ਅੱਛਾ, ਚਲੋ ਸ਼ੁਕਰ ਆ ਮੁੜ ਆਏ ਤੁਸੀਂ, ਮੈਂ ਤਾਂ ਇੱਥੇ ਕਮਲੀ ਹੋ ਗਈ ਉਡੀਕ ਉਡੀਕ ਕੇ ਤੁਹਾਨੂੰ।
ਕੁੜੀਏ, ਮੇਰੀ ਗੱਲ ਸੁਣ ਲਾ, ਹੁਣ ਅਸੀਂ ਆਪਾਂ ਐਪਲੀਕੇਸ਼ਨ ਦੇਣੀ ਆ ਦੇ, ਇਹ ਨਾ ਹੋਵੇ ਉੱਥੇ ਮੈਂ ਸਿਫਾਰਸ਼ਾਂ ਪਾਉਂਦਾ ਰਹਿਣਾ ਮੈਂ ਪੁਲਿਸ ਵਾਲਿਆਂ ਦੇ ਕੋਲ, ਤੇ ਤੂੰ ਮੁੜ ਕੇ ਉਹਦੇ ਆਏ ਤੇ ਇੱਕ ਵਾਰੀ ਤਿਆਰ ਹੋ ਜਾਵੇਂ।
ਹਾਂ।
ਗੱਲ ਆਪਾਂ ਕਰਨੀ, ਉਹਨੂੰ ਇੱਕ ਵਾਰੀ ਬੰਦਾ ਬਣਾ ਕੇ ਭੇਜਣਾ ਚੰਗੀ ਤਰ੍ਹਾਂ, ਸਾਰਾ ਟੱਬਰ ਜਦ ਆਊ ਨਾ ਇੱਥੇ ਤਰੀਕਾਂ ਭੁਗਤਣ, ਫੇਰ ਅਕਲ ਆਣੀ ਉਹਨਾਂ ਨੂੰ।
ਪਤਾ ਲੱਗ ਜੂਗਾ ਫੇਰ ਵੀ ਏਦਾਂ ਹੁੰਦੀ ਆ।
ਨਹੀਂ ਨਹੀਂ ਭਾਜੀ, ਤੁਸੀਂ, ਮੈਂ ਤਾਂ ਕਹਿੰਦੀ ਇੱਕ ਵਾਰੀ ਪਹਿਲਾਂ ਫੋਨ ਕਰਕੇ
ਉਹ ਨਹੀਂ ਨਹੀਂ, ਫੋਨ ਤੇ ਨਹੀਂ ਹੁਣ ਕੋਈ ਗੱਲ ਕਰਨੀ, ਤੁਸੀਂ ਆਪਣਾ ਦੇਖੋ।
ਉਹ ਦੇਖਿਆ, ਹੁਣ ਇਹਦਾ ਦਿਲ ਲੱਗ ਪਿਆ ਡੋਲਣ। ਕੁੜੀਏ, ਮੇਰੀ ਗੱਲ ਸੁਣ ਲੈ, ਬਿਲਕੁਲ ਨਹੀਂ ਅਸੀਂ ਗੱਲ, ਅਸੀਂ ਨਾ ਕਿਸੇ ਪੰਚਾਇਤ ਕੋਲ ਜਾਣਾ, ਕਿਸੇ ਸਰਪੰਚ ਕੋਲ ਜਾਣਾ।
ਐਪਲੀਕੇਸ਼ਨ ਲਿਖੋ, ਤੁਸੀਂ ਦੇਣੀ ਆ, ਆਪੇ ਕਰਨਗੇ।
ਲਿਖਣੀ ਆ, ਚੁੱਪ ਕਰਕੇ ਜਾਣਾ। ਇਹ ਨਹੀਂ ਗੱਲ ਹੈਗੀ। ਉਹ ਏਦਾਂ ਸੁਧਰ ਤਾਂ ਅਸੀਂ ਥੋੜ੍ਹੀ ਵਿਹਲੇ ਆ।
ਨਹੀਂ ਭਾਬੀ, ਹੁਣ ਭਾਜੀ ਕਿੱਥੇ ਨੂੰ ਚਲੇ ਗਏ ਗੁੱਸੇ ਜਿਹੇ ਨਾਲ ਉੱਠ ਕੇ?
ਉਹ ਹੁਣ ਲੰਬੜਦਾਰ ਕੋਲ ਗਏ ਆ, ਐਪਲੀਕੇਸ਼ਨ ਲਿਖਣੀ, ਉਹਨਾਂ ਕੋਲ ਬੈਠ ਕੇ ਲਿਖਣੀ, ਚੱਜ ਤਰ੍ਹਾਂ ਲਿਖ ਕੇ ਫੇਰ ਹੀ ਨਿਬੇੜਾ ਹੋਊਗਾ।
ਨਹੀਂ ਭਾਬੀ, ਮੈਂ ਤਾਂ ਕਹਿੰਦੀ ਇੱਕ ਵਾਰੀ ਏਦਾਂ ਗੱਲ ਕਰਕੇ ਦੇਖ ਲੈਂਦੇ ਤੁਸੀਂ ਇਹਦੇ ਨਾਲ।
ਉਹ ਨਹੀਂ ਨਹੀਂ, ਛੱਡ ਪਰਾਂ ਹੁਣ ਤੂੰ। ਬਹੁਤ ਵਾਰੀ ਏਦਾਂ ਹੀ ਗੱਲ ਕੀਤੀ ਅੱਗੇ, ਤਿੰਨ ਚਾਰ ਵਾਰੀ ਗੱਲ ਕੀਤੀ ਹੈ, ਕੁਛ ਨਹੀਂ ਹੁੰਦਾ। ਟਿਕ ਟਿਕ ਕੇ ਬੈਠੀ ਰਹਿ, ਹੁਣ ਗੱਲ ਕਰਨ ਦੇ ਸਾਨੂੰ।
ਨਹੀਂ, ਹੁਣ ਤਾਂ ਮੈਨੂੰ ਕਿੰਨੇ ਦਿਨ ਹੋ ਗਏ ਆਈ ਨੂੰ, ਸ਼ਾਇਦ ਮੈਂ ਕਿਹਾ ਹੁਣ ਸੁਧਰ ਗਿਆ ਹੋਵੇ, ਦੇਖ ਲਾਂਦੇ ਇੱਕ ਵਾਰੀ ਗੱਲ ਕਰਕੇ।
ਅੱਗੇ ਵੀ ਤਾਂ ਕਿੰਨੇ ਕਿੰਨੇ ਦਿਨ ਰਹਿ ਕੇ ਜਾਂਦੀ ਆ, ਕੀ ਸੁਧਰਿਆ? ਕੋਈ ਨਹੀਂ, ਕੋਈ ਨਹੀਂ, ਹੁਣ ਦੇਖ। ਤੁਹਾਨੂੰ ਕਿੱਥੋਂ ਰਾਹ ਲੱਭ ਗਿਆ ਆਉਣ ਦਾ?
ਉਹ ਭੈਣ ਜੀ, ਗੱਲ ਏਦਾਂ ਵੀ ਗੁੱਡੀ ਦੇ ਨਾ ਸਕੂਲ ਜਾਂਦੀ ਆ, ਉਹਦੇ ਨਾ ਦਾਖਲੇ ਦੇ ਫਾਰਮ ਆ, ਉਹ ਕਹਿੰਦੇ ਵੀ ਮਾਂ ਦੇ ਸਾਈਨ ਕਰਵਾ ਕੇ ਲੈ ਆਓ।
ਅੱਛਾ।
ਹਾਂਜੀ।
ਆਹੋ, ਇੰਨੇ ਦਿਨ ਹੋ ਗਏ ਆ ਆਈ ਨੂੰ, ਨਾ ਫੋਨ ਨਾ ਕੁਛ ਹੋਰ ਖ਼ਬਰਸਾਰ।
ਨਹੀਂ ਨਹੀਂ, ਉਹ ਸਕੂਲ ਦੇ ਦਾਖਲੇ ਦੇ ਫਾਰਮ ਆ, ਇਹਦਾ ਸਾਈਨ ਕਰਵਾਉਣਾ। ਬਾਕੀ ਦੇਖ ਲਓ, ਇਹਦੀ ਮਰਜ਼ੀ ਆ, ਚੱਲਣਾ ਚੱਲ ਚੱਲੇ, ਨਹੀਂ ਤਾਂ ਫਿਰ ਉਹ ਕੁੜੀ ਨੂੰ ਵੀ ਇੱਥੇ ਲਿਆਵੇ, ਹੋਰ ਕੀ ਕਰਨਾ। ਆਹ ਸਾਈਨ ਕਰਾਉਣੇ ਸੀਗੇ, ਆਹ ਦੇਖੋ।
ਨਹੀਂ ਨਹੀਂ, ਏਦਾਂ ਹੀ ਨਹੀਂ ਸਾਈਨ ਕਰਨੇ। ਤੇਰੇ ਭਾਜੀ ਗਏ ਹੋਏ SSP ਦੇ ਐਪਲੀਕੇਸ਼ਨ ਦੇਣ, ਆ ਲੈਣ ਦੇ ਉਹਨਾਂ ਨੂੰ, ਫੇਰ ਕਰਨਗੇ ਸਾਈਨ।
ਭੈਣ ਜੀ, ਇਹ ਪੜ੍ਹੀ ਲਿਖੀ ਹੈ, ਇਹਨੇ ਦੇਖ ਹੀ ਲੈਣਾ ਤਾਂ ਦੇਖ ਲਵੇ, ਇਹਨੂੰ ਕਹਿ।
ਕੋਈ ਗੱਲ ਨਹੀਂ, ਆ ਜਾਣਾ ਉਹਨਾਂ ਨੇ, ਫੇਰ ਕਰ ਦੇਣਗੇ ਸਾਈਨ। ਕੋਈ ਨਹੀਂ।
ਆ ਦੇਖ ਲਓ, ਦੇਖ ਕੇ ਕਰ ਦੇਵੇ, ਪੜ੍ਹੀ ਲਿਖੀ ਹੈ, ਕਿਹੜਾ ਅਨਪੜ੍ਹ ਹੈਗੀ ਆ।
ਨਹੀਂ ਭਾਬੀ, ਇਹ ਤਾਂ ਉਹੀ ਆ, ਇਹ ਹਰੇਕ ਸਾਲ ਕਰਾਉਂਦੇ ਹੀ ਆ, ਐਡਮਿਸ਼ਨ ਫਾਰਮ ਤੇ ਸਾਈਨ ਕਰਾਉਂਦੇ ਹੀ ਆ।
ਚੱਲ ਕੋਈ ਨਹੀਂ, ਆ ਲੈਣ ਦੇ ਪਹਿਲਾਂ ਉਹਨਾਂ ਨੂੰ।
ਅੱਛਾ, ਕੋਈ ਨਹੀਂ, ਤੁਸੀਂ ਇੱਕ ਮਿੰਟ ਮਾੜੀ ਜਿਹੀ ਗੱਲ ਸੁਣੋ ਅੰਦਰ ਆ ਕੇ ਮੇਰੀ।
ਮੈਨੂੰ ਪਤਾ ਨਹੀਂ ਹੁਣ ਕੀ ਕਹਿਣਾ ਇਹਨੇ।
ਮੇਰੀ ਗੱਲ ਸੁਣੋ, ਭਾਜੀ ਤਾਂ ਉਹ ਲੰਬੜ ਤੋਂ ਐਪਲੀਕੇਸ਼ਨ ਲਿਖਾਣ ਗਏ, ਕਹਿੰਦੇ ਦਰਖਾਸਤ ਦੇਣੀ ਐਸਐਸਪੀ ਦੇ।
ਅੱਛਾ, ਫਿਰ ਮੈਂ ਕੀ ਕਰਾਂ?
ਨਹੀਂ, ਤੁਸੀਂ ਏਦਾਂ ਕਰੋ, ਤੁਸੀਂ ਭਾਜੀ ਨੂੰ ਕਹਿ ਦਿਓ ਹੁਣ, ਤੂੰ ਕਹਿ ਵੀ ਮੈਂ ਨਹੀਂ ਗਾਂਹ ਤੋਂ ਲੜਦਾ ਹੈਗਾ, ਨਹੀਂ ਅਸੀਂ ਕਲੇਸ਼ ਕਰਦੇ।
ਨਾ ਗੱਲ ਸੁਣ, ਲੜ ਕੇ ਤਾਂ ਤੂੰ ਆਈ ਆ, ਮੈਂ ਤੇਰੇ ਨਾਲ ਲੜਿਆ? ਲੜਾਈ ਤਾਂ ਤੈਂ ਕੀਤੀ ਆ, ਲੜ ਕੇ ਤਾਂ ਤੂੰ ਆਈ ਆ।
ਨਹੀਂ, ਹੁਣ ਤੁਸੀਂ ਏਦਾਂ ਕਰੋ, ਮੈਂ
ਦਿੰਦਾ ਦੇਈ ਜਾਵੇ ਦਰਖਾਸਤ, ਮੈਂ ਨਹੀਂ ਡਰਦਾ ਹੈਗਾ।
ਨਹੀਂ, ਮੈਂ ਚੱਲਦੀ ਆ ਤੁਹਾਡੇ ਨਾਲ, ਮੈਨੂੰ ਤਾਂ ਨਿਆਣੇ ਚੇਤੇ ਆਉਂਦੇ।
ਹੁਣ ਤੈਨੂੰ ਨਿਆਣੇ ਚੇਤੇ ਆਉਂਦੇ ਆ? ਜਿੱਦਾਂ ਆਈ ਆ ਉਦਾਂ ਹੀ ਘਰ ਨੂੰ ਆ ਜਾ। ਇਹ ਗੱਲ ਆਪਣੇ ਭਰਾ ਭਰਜਾਈ ਨੂੰ ਦੱਸ, ਮੈਨੂੰ ਕਿਉਂ ਦੱਸਦੀ ਆ? ਹੁਣ ਤੈਨੂੰ ਜ਼ਿਆਦੇ ਨਿਆਣੇ ਚੇਤੇ ਆਉਂਦੇ ਆ, ਉਦੋਂ ਨਹੀਂ ਪਤਾ ਜਦੋਂ ਲੜਦੀ ਆ ਵੀ ਏਦਾਂ ਵੀ ਹੁੰਦੀ ਆ ਵੀ ਮੁੜ ਕੇ ਭਰਾਵਾਂ ਨੂੰ। ਹੁਣ ਦੱਸ ਉਹਨੂੰ, ਭਰਾ ਆਪਣੇ ਨੂੰ। ਮੈਂ ਨਹੀਂ ਕਿਸੇ ਨਾਲ ਗੱਲ ਕਰਨੀ ਹੈਗੀ।
ਮੈਨੂੰ ਨੀ ਪਤਾ ਹੈਗਾ, ਮੈਨੂੰ ਤੁਸੀਂ ਨਾਲ ਲੈ ਕੇ ਚੱਲੋ, ਮੈਂ ਬੈਗ ਚੱਕ ਲੈਨੀ ਆ।
ਨਹੀਂ ਨਹੀਂ, ਜਿੱਦਾਂ ਆਈ ਉਦਾਂ ਹੀ ਆ ਜੀਂ, ਮੈਂ ਨਹੀਂ ਲੈ ਕੇ ਜਾਣਾ। ਮੇਰੀ ਗੱਲ ਸੁਣ ਲੈ, ਬਹਿ ਚੁੱਪ ਕਰਕੇ, ਮੈਂ ਚੱਲਿਆ, ਜੋ ਹੋਊਗਾ ਉੱਥੇ ਐਸਐਸਪੀ ਦੇ ਦਫ਼ਤਰ ਜਾ ਕੇ ਦੇਖਾਂਗੇ ਕੀ ਹੁੰਦਾ ਆ। ਚੱਲਿਆ ਮੈਂ।
ਨਹੀਂ ਨਹੀਂ, ਮੈਂ ਜਾਣਾ
ਚੱਲ ਚੱਲ, ਬਹਿ ਆਰਾਮ ਨਾਲ ਤੂੰ, ਮੁੜ ਕੇ ਆਉਂਦੀ ਨਹੀਂ ਜਿੱਦਾਂ ਆਉਣਾ ਆ। ਆਹੋ।
ਮੈਂ ਨਹੀਂ, ਮੈਂ ਜਾਣਾ ਹੀ ਆ ਤੁਹਾਡੇ ਨਾਲ।
ਤੈਨੂੰ ਕਹਿੰਦਾ ਬਹਿ ਆਰਾਮ ਨਾਲ। ਬਹਿ, ਚੱਲ ਬੈਠ ਆਰਾਮ ਨਾਲ। ਆਉਂਦੀ ਜਿੱਦਾਂ ਆਈ ਆ ਉਦਾਂ ਹੀ ਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਕਿੱਦਾਂ ਆਉਣੇ ਹੋਏ?
ਬਸ ਭਾਜੀ, ਉਹ ਕਾਗਜ਼ਾਂ ਦੇ ਸਾਈਨ ਜੇ ਕਰਾਉਣੇ ਸੀਗੇ।
ਕਾਹਦੇ ਸਾਈਨ ਕਰਾਉਣੇ ਜੀ?
ਉਹ ਕੁੜੀ ਦੇ ਦਾਖਲੇ ਦੇ ਫਾਰਮ ਸੀਗੇ, ਉਹ ਤੇ ਸਾਈਨ।
ਤੂੰ ਪਹਿਲਾਂ ਇੱਧਰ ਆ, ਗੱਲ ਸੁਣ ਮੇਰੀ। ਤੂੰ ਜਿਹੜੀ ਤੈਨੂੰ ਦੱਸ ਦੇ ਯਾਰ।
ਨਾ, ਕੋਈ ਗੱਲ ਨਹੀਂ ਭਾਜੀ।
ਉਹ ਛੱਡ ਕੁੜੀਏ, ਕੀ ਗੱਲ ਆ?
ਤੁਸੀਂ ਬੈਠ ਕੇ ਗੱਲ
ਤੂੰ ਗੱਲ ਕਰਨ ਦੇ ਇਹਦੇ ਨਾਲ।
ਹਾਂ, ਕਰ ਲਓ, ਕਰ ਲਓ, ਜਿੱਥੇ ਕਰਨੀ ਕਰ ਲਿਓ ਗੱਲ, ਕੋਈ ਗੱਲ ਨਹੀਂ।
ਆ ਦੇਖਿਆ, ਹੁਣ ਲੱਗ ਪਈ ਉਹਦਾ ਪੱਖ ਕਰਨੇ। ਤੈਨੂੰ ਕੋਈ ਨਹੀਂ, ਤੇ ਲੰਬੜ ਲੈ ਆ ਕੇ ਨਾ ਉੱਥੇ ਸੱਦਦੇ ਆ। ਚਲੋ, ਇਹ ਕਰਦੇ ਗੱਲ ਤੇਰੇ ਨਾਲ।
ਮਰਜ਼ੀ ਸੱਦ ਲਿਓ ਤੁਸੀਂ।
ਉਹ ਬੈਠ ਕੇ ਗੱਲ ਕਰ ਲਓ।
ਬੈਠ ਕੇ ਗੱਲ ਕਰ ਲਓ ਭਾਜੀ, ਲੜਾਈ ਕਾਹਨੂੰ ਕਰਦੇ?
ਬਹਿ ਜਾਓ, ਬੈਠ ਕੇ ਗੱਲ ਕਰ ਲਓ, ਕੋਈ ਨਹੀਂ।
ਤੁਹਾਡਾ ਦਿਲ ਕਰਦਾ ਐਸਐਸਪੀ ਦੇ, ਤੁਹਾਡਾ ਦਿਲ ਕਰਦਾ ਜੱਜ ਦੇ, ਜਿੱਥੇ ਮਰਜ਼ੀ ਸੱਦ ਲਿਓ, ਮੈਂ ਨਹੀਂ ਆ ਹੋਰ ਕਰਾ ਲਾ, ਹੋਰ ਕਰਾ, ਮੇਰੇ ਨਾਲ ਕੀ ਕਰਾਉਣਾ ਤੂੰ?
ਮੇਰੀ ਗੱਲ ਸੁਣੋ, ਗੱਲ ਉਹ ਕੀ ਹੋ ਗਿਆ? ਕੁਛ ਨਹੀਂ, ਆ ਜਾਓ, ਗੱਲ ਤਾਂ ਕਰੋ ਬੈਠ ਕੇ।
ਨਹੀਂ ਨਹੀਂ, ਬੈਠ ਕੇ ਕੀ ਗੱਲ ਕਰਨੀ ਹੈ?
ਉਹ ਗੱਲ ਤਾਂ ਕਰ ਲਓ ਇੱਕ ਮਿੰਟ।
ਉਹ ਬੈਠੋ ਤਾਂ ਸਹੀ, ਆਓ ਤਾਂ ਸਹੀ, ਹੁਣ ਗੱਲ ਕਰ ਲਓ ਬੈਠ ਕੇ। ਤੁਸੀਂ ਵੀ ਆਓ ਇੱਧਰ, ਬੈਠ ਕੇ ਗੱਲ ਕਰ ਲਓ ਹੁਣ।
ਹੋਰ ਐਵੇਂ ਹੀ ਗੁੱਸੇ ਹੋਈ ਜਾਂਦੇ ਤੁਸੀਂ ਵੀ, ਭਾਜੀ ਵੀ ਹੁਣ ਗੁੱਸੇ 'ਚ ਹੋਈ ਜਾਂਦੇ।
ਕੁੱਤੇ ਖਾਣੀ ਕਰਾ ਕੇ ਮੇਰੇ ਨਾਲ ਤੂੰ ਹੁਣ ਮੈਨੂੰ ਖਿੱਚਦੀ ਆ।
ਨਹੀਂ, ਤੂੰ ਰੋਜ਼ ਕਰਦਾ ਕੁੱਤੇ ਖਾਣੀ ਕੁੜੀ ਨਾਲ, ਦੱਸਦੀ ਆ ਉਹ।
ਲੜਦੀ ਤਾਂ ਇਹ ਮੇਰੇ ਨਾਲ।
ਲੜਦੀ ਤੇਰੇ ਤੇ, ਉਹ ਕੀ ਕਹਿੰਦੀ ਤੈਨੂੰ?
ਪੁੱਛ ਲਓ ਇਹਨੂੰ, ਪੁੱਛੋ ਕਸੂਰ ਕਿਹਦਾ ਆ।
ਕਸੂਰ ਹੁਣ ਪਤਾ ਹੀ ਆ ਸਾਨੂੰ ਕਿਹਦਾ ਕਸੂਰ ਆ।
ਹਾਂ ਫਿਰ।
ਦੱਸ।
ਤੁਸੀਂ ਮਹੀਨੇ ਕੁ ਬਾਅਦ ਦੋ ਜਣੇ ਲੜ ਪੈਂਦੇ ਆ, ਮਹੀਨੇ ਕੁ ਬਾਅਦ ਇਹੀ ਗੱਲ ਹੁੰਦੀ ਆ। ਹੁਣ
ਮੁੜ ਕੇ ਪੰਚਾਇਤ ਵਾਲਿਆਂ ਨੂੰ ਸਾਡਾ ਜਲੂਸ ਨਿਕਲਦਾ, ਜਦੋਂ ਸਰਪੰਚ ਨਾਲ ਜਾ ਕੇ ਗੱਲ ਕਰੀਦੀ, ਉਹਨਾਂ ਨਾਲ ਗੱਲ ਕੀ ਆ?
ਇਹਨੂੰ ਪੁੱਛ ਲਓ ਪਹਿਲਾਂ ਕੀ ਗੱਲ ਆ।
ਨਹੀਂ, ਉੱਥੇ ਗੱਲ ਕਰਾਂਗੇ ਜਿਹੜੀ ਕਰਨੀ ਆ।
ਚਲੋ ਠੀਕ ਆ, ਕੋਈ ਗੱਲ ਨਹੀਂ, ਚਲੋ ਠੀਕ ਆ।
ਕੁੜੀਏ, ਗੱਲ ਸੁਣ ਲਾ, ਹੁਣ ਉੱਥੇ ਨਿਬੇੜਨੀ ਆ, ਉੱਥੇ ਦੇਖਾਂਗੇ ਹੁਣ ਸਾਰਾ ਕੁਝ।
ਚਲੋ ਕੋਈ ਗੱਲ ਨਹੀਂ, ਦੇਖ ਲਿਓ, ਕੋਈ ਗੱਲ ਨਹੀਂ।
ਭਾਜੀ, ਮੈਂ ਨਹੀਂ ਦੂਸਰਾ ਕਰਨਾ ਹੈਗਾ ਕਿਤੇ ਵੀ, ਹੋਰ ਰਿਪੋਰਟ ਰਿਪੋਰਟ ਦੇਣੀ, ਮੈਂ ਚੱਲ ਜਾਣਾ ਇਹਨਾਂ ਦੇ ਨਾਲ।
ਕੁੜੀਏ, ਫੇਰ ਤੂੰ ਸਾਨੂੰ ਕਾਹਨੂੰ ਡਰਾਮੇ ਕਰ ਕਰਕੇ ਦੱਸਦੀ ਆ ਰੋਜ਼?
ਨਹੀਂ ਨਹੀਂ, ਕੋਈ ਨਹੀਂ ਭਾਜੀ, ਜੋ ਮੇਰੀ ਕਿਸਮਤ ਚ ਹੋਊਗਾ ਮੈਂ ਦੇਖ ਲੂੰਗੀ ਆਪੇ।
ਅਜੇ ਐਪਲੀਕੇਸ਼ਨ ਦੇਣ ਨੂੰ ਫਿਰਦੇ ਆ।
ਕਿਸਮਤ ਵਿੱਚ ਹੁੰਦਾ, ਹੁਣ ਬੈਠੀ ਰਹਿ ਆਰਾਮ ਨਾਲ, ਕੋਈ ਗੱਲ ਨਹੀਂ, ਗੱਲ ਕਰਕੇ ਤੋਰਾਂਗੇ।
ਨਹੀਂ ਭਾਬੀ, ਮੈਂ ਆਪਣਾ
ਚੰਗੀ ਤਰ੍ਹਾਂ ਨਿਬੇੜ ਕੇ ਤੋਰਾਂਗੇ, ਤੁਹਾਡਾ ਕੋਈ ਰੋਜ਼ ਦਾ ਕੰਮ ਨਿਬੇੜਾਂਗੇ।
ਕੋਈ ਨਹੀਂ, ਨਿਬੇੜ ਲਿਓ, ਕੋਈ ਗੱਲ ਨਹੀਂ।
ਨਹੀਂ ਨਹੀਂ, ਮੈਂ ਭਾਜੀ ਚੱਲ ਜਾਣਾ ਇਹਨਾਂ ਦੇ ਨਾਲ, ਕੋਈ ਨਹੀਂ।
ਲੈ, ਹੁਣ ਮੈਂ ਬੈਗ ਚੱਕਣ ਤੁਰ ਪਿਆ, ਲੈ ਬੈਗ ਚੱਕ ਲਿਆ। ਸਾਲਾ ਦਿਮਾਗ ਖਰਾਬ ਕੁੜੀ ਦਾ।
ਮੈਂ ਚੱਲ ਜਾਣਾ ਇਹਨਾਂ ਦੇ ਨਾਲ।
ਨਹੀਂ ਨਹੀਂ ਕੁੜੀਏ।
ਮੈਂ ਤਾਂ ਜਾਣਾ ਹੀ ਆ, ਮੈਨੂੰ ਨਹੀਂ ਪਤਾ ਹੈਗਾ। ਮੈਂ ਜਾਣਾ ਆਪਣੇ ਘਰ ਨੂੰ, ਮੈਂ ਨਿਆਣੇ ਦੇਖਣੇ ਹੈਗੇ ਆਪਣੇ ਜਾ ਕੇ।
ਹੁਣ ਤੈਨੂੰ ਨਿਆਣਿਆਂ ਦਾ ਚੇਤਾ ਆ ਗਿਆ?
ਹੁਣ ਕੁੜੀਏ ਤੈਂ ਜਾਣਾ ਆ?
ਹਾਂਜੀ ਭਾਜੀ, ਮੈਂ ਜਾਣਾ ਆ।
ਮੁੜ ਕੇ ਆਈਓ, ਮੈਂ ਤੈਨੂੰ ਦੱਸਦਾ, ਮੈਂ ਝੱਲਣਾ ਨਹੀਂ ਮੁੜ ਕੇ ਆਈ ਨੂੰ।
ਨਹੀਂ ਨਹੀਂ ਭਾਜੀ, ਮੈਂ ਨਹੀਂ ਹੁਣ ਮੁੜ ਕੇ ਆਂਦੀ ਹੈਗੀ ਰੁੱਸ ਕੇ। ਮੈਂ ਨਹੀਂ ਆਣਾ ਹੈਗਾ ਹੁਣ। ਨਹੀਂ ਨਹੀਂ।
ਲੈ ਵੇ ਮਿੱਤਰਾ, ਜਿੱਦਾਂ ਤੇਰਾ ਦਿਲ ਕਰੂਗਾ ਕਰੀਂ, ਹੁਣ ਅਸੀਂ ਇਹਦੇ ਮਗਰ ਨਹੀਂ ਆਣਾ ਮੁੜ ਕੇ। ਡਰਾਮੇ ਕਰਦੀ ਆ ਇਹ ਤਾਂ।
ਨਹੀਂ ਨਹੀਂ, ਮੈਂ ਨਹੀਂ ਆਣਾ ਹੈਗਾ ਹੁਣ ਰੁੱਸ ਰੁੱਸ ਕੇ, ਆਹ ਰੱਬ ਦੇ ਵਾਸਤੇ। ਹਾਂ ਹਾਂ, ਜਾਣਾ ਹੀ ਆ ਹੁਣ ਮੈਂ। ਨਹੀਂ ਨਹੀਂ, ਮੈਂ ਜਾਣਾ ਹੀ ਆ ਆਪਣੇ ਘਰ
ਉਹ ਮੈਂ ਕਹਿੰਦਾ ਕੱਪੜਿਆਂ ਤੇ ਰੱਖ ਜਾ, ਤੈਂ ਫੇਰ ਰੁੱਸ ਕੇ ਆ ਜਾਣਾ ਕੱਲ ਪਰਸੋਂ ਨੂੰ।
ਨਹੀਂ ਨਹੀਂ, ਮੈਂ ਨਹੀਂ ਆਣਾ ਹੁਣ, ਆਹ ਰੱਬ ਦੇ ਵਾਸਤੇ ਮੈਂ ਆਪਣੇ ਘਰ ਨੂੰ ਜਾਣਾ ਆ ਹੁਣ। ਚਲੋ।
ਰਹਿ ਲਾ ਹੁਣ, ਜੇ ਤੇਰਾ ਜਿਹੜਾ ਦਿਲ ਰਾਸ ਦੀ ਰਹਿ ਲਾ।
ਨਹੀਂ।
ਓ ਭਾਜੀ, ਇਹਨੂੰ ਫੜੋ, ਇਹਨੂੰ ਮਾਰੋ, ਫੜ ਕੇ ਲੈ ਜਾਓ ਇਹਨੂੰ।
ਲੈ ਜਾ ਬਾਬਾ, ਲੈ ਜਾ।
ਨਹੀਂ ਨਹੀਂ, ਮੈਂ ਜਾਣਾ ਆ, ਮੈਂ ਜਾਣਾ ਆ, ਮੈਨੂੰ ਨਹੀਂ ਪਤਾ ਹੈਗਾ। ਨਹੀਂ ਨਹੀਂ।
ਚਲੋ, ਚਲੋ, ਮੁੜ ਕੇ ਨਾ ਆਈਂ ਹੁਣ।
ਬੈਠ ਫੇਰ, ਮੁੜ ਕੇ ਤਾਂ ਨਾ ਤੰਗ ਕਰੂਗੀ।
ਨਹੀਂ ਕਰਦੀ, ਨਹੀਂ।
ਚੱਲ ਬੈਠ ਫੇਰ।
ਹੁਣ ਇਹ ਮਾਤਾ ਆ ਨਾ। ਲਾਹੌਰ।
ਲੈ ਸ਼ੁਕਰ ਆ ਗਈ। ਹੁਣ ਤਾਂ ਏਦਾਂ ਭੱਜੀ ਜਾਂ ਜਿਵੇਂ ਪੀਟੀ ਊਸ਼ਾ ਦੀ ਭੈਣ ਹੁੰਦੀ ਆ।
ਜਿੱਦਾਂ ਪੀਟੀ ਊਸ਼ਾ ਦੀ ਭੈਣ ਤੇ ਦੌੜੀ ਜਾਂਦੀ ਸੀ।
ਹੋਰ ਮੈਂ ਕਹਿੰਦੀ ਆਪਾਂ ਮੱਝ ਹੀ ਉੱਥੇ ਬੰਨ੍ਹ ਆਨੇ ਆ।
ਲਾਹੌਰ ਦੇਖ ਲਾ।
ਹੋਊਗੀ ਨਾਲੇ।
ਆ ਮੈਂ ਕਿਹਾ ਇਹ ਆਹੀ ਕੰਮ ਸੂਤ ਆਣਾ ਸੀ।
ਹਾਂ।
ਜੇ ਆਪਾਂ ਇਹਨਾਂ ਨੂੰ ਇੱਥੇ ਆਈ ਨੂੰ ਨਾ, ਉਦਾਂ ਕਹਿੰਦੇ, "ਚੱਲ ਕੁੜੀਏ, ਤੇਰਾ ਕਸੂਰ ਆ, ਤੇਰਾ ਕਸੂਰ।" ਮੰਨਣਾ ਤਾਂ ਇਹਨੇ ਹੈ ਨਹੀਂ ਸੀ।
ਸੀਗਾ ਮੰਨਣਾ।
ਇਹਨੇ ਅੱਛੇ ਉਹ ਗਾਉਂਦੀ ਫਿਰਨਾ ਸੀ ਬਿੰਦਰਖੀਏ ਦਾ ਗੀਤ, ਪੇਕੇ ਹੁੰਦੇ ਮਾਵਾਂ ਨਾਲ। ਲੈ ਹੁਣ ਨਾ ਕਹੂ ਵੀ ਪੇਕੇ ਮਾਵਾਂ ਨਾਲ ਹੁੰਦੇ, ਹੁਣ ਕਹੂ ਭਰਾ ਭਰਜਾਈ ਨਾਲੇ ਹੁੰਦੇ ਪੇਕੇ।
ਹੋਰ ਕਿਆ।
ਆ ਹੁਣ ਨਾ ਆਈਂ ਮੁੜ ਕੇ।
ਵਧੀਆ।
ਆ ਦੇਖ ਲੈ, ਹੁਣ ਨਹੀਂ ਆਉਂਦੀ।
ਨਾ, ਹੁਣ ਇਹ ਵੀ ਨਹੀਂ ਕਹੂਗੀ ਪੇਕੇ ਹੁੰਦੇ ਮਾਵਾਂ ਨਾਲ, ਹੁਣ ਤਾਂ ਕਹੂਗੀ ਘਰ ਹੁੰਦਾ ਘਰ ਵਾਲੇ ਚੇਤਾ ਆਉਂਦਾ ਨਿਆਣਿਆਂ ਦਾ।
ਘਰ ਵਾਲੇ ਨਾਲ, ਨਿਆਣਿਆਂ ਦੇ ਨਾਲ। ਮੇਰੀ ਗੱਲ ਸੁਣ, ਬਾਰ-ਬਾਰ ਆਪਾਂ ਪੰਚਾਇਤਾਂ 'ਚ ਬਹਿਣ ਨਾਲੋਂ ਵਧੀਆ ਜਿਹੜੀ ਪ੍ਰਾਹੁਣੇ ਦੇ ਨਾਲ ਰਲ ਕੇ ਸਕੀਮ ਲਾ ਲਈ।
ਕਰ ਲਈਏ।
ਕਿਹੜਾ ਸ਼ਿਮਲੇ ਗਿਆ ਤੇ ਕਿਹੜਾ ਕਿੱਥੇ ਗਿਆ।
ਉਹ ਵਿਚਾਰਾ ਨਾ ਕੁਛ ਕਹਿੰਦਾ ਨਾ ਵਾਸਤਾ, ਤੀਏ ਦਿਨ ਟਿੰਡ ਥੋੜੀ
ਹੈਗੀ ਇਹ ਕੰਮ ਜੋਲਟੀ ਆ ਪਈ ਆ।
ਹਾਂ।
ਹੁਣ ਇੱਥੇ ਚਾਰ ਦਿਨ ਪਾਉਣੇ ਪਏ ਨਾ ਪੱਠੇ।
ਹਾਂ, ਪਤਾ ਲੱਗ ਗਿਆ।
ਅਕਲ ਆ ਗਈ।
ਹੋਰ ਕਿਆ।
ਉਦਾਂ ਨਿਆਣੇ ਆਪਣੇ ਕਲਾਕਾਰ ਆ, ਆਪਾਂ ਨਿਆਣਿਆਂ ਨੂੰ ਕਿਹਾ ਸੀ ਵੀ ਜਰੀ ਚੰਗੀ ਤਰ੍ਹਾਂ ਭੂਆ ਨੂੰ ਤੰਗ ਕਰਿਓ।
ਤੰਗ ਕਰਿਓ ਚੰਗਾ।